ਮੈਂ ਦਾਅਵੇ ਨਾਲ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਛੇ ਮਹੀਨਿਆਂ ਦੇ ਵਿੱਚ ਵਿੱਚ ਬਾਹਰ ਹੋਣਗੇ, ਹੋ ਸਕਦਾ ਕਿ ਪਹਿਲਾਂ ਹੀ ਆ ਜਾਣ, ਕਿਉਂਕਿ ਐਨਐਸਏ ਹੈ, ਇੱਕ ਵਾਰ ਰਿਪੀਟ ਹੋ ਗਈ ਹੈ, ਇਹ ਰਿਵੋਕ ਹੋਣੀ ਹੋਣੀ ਹੈ। ਅਸੀਂ ਇਹਨਾਂ ਗੱਲਾਂ ਦਾ ਸਾਹਮਣਾ ਕੀਤਾ ਹੈ। ਦੂਸਰੀ ਗੱਲ, ਉਹਨਾਂ ਦੇ ਕੇਸ ਨੇ, ਕੇਸਾਂ 'ਚ ਜ਼ਮਾਨਤਾਂ ਹੋਣੀਆਂ। ਕੇਸ ਕੀ ਹੈ? ਤਿੰਨ ਸੌ ਸੱਤ ਦਾ। ਤਿੰਨ ਸੌ ਸੱਤ ਦੀਆਂ ਤਾਂ ਬਾਹਰੋਂ ਬਾਹਰ ਜ਼ਮਾਨਤਾਂ ਹੋ ਜਾਣਗੀਆਂ। ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿਹਨਾਂ ਨਾਲ ਸੰਬੰਧਿਤ ਨੇ। ਵਿਰਸਾ ਸਿੰਘ ਵਲਟੋਹਾ ਦੀ ਕਦੀ ਗੱਲ ਕਰਦੇ ਜੀ, ਬਾਹਾਂ ਖੜੀਆਂ ਕਰਕੇ ਆ ਗਿਆ ਸੀ। ਚਲੋ ਮੈਂ ਬਾਹਾਂ ਖੜੀਆਂ ਕਰਕੇ ਆ ਗਏ ਤੇ ਮੇਰੇ ਤੋਂ ਉਹਨਾਂ ਰਿਸ਼ਤਾ ਕਰਤਾ। ਹਾਂਜੀ, ਮੇਰੇ ਤੋਂ ਉਹਨਾਂ ਫੁੱਲਾਂ ਦੀ ਸੇਜ ਤੇ ਰੱਖਿਆ। ਜੋ ਹਾਲ ਸਾਡਾ ਹੋਇਆ, ਹਾਂਜੀ, ਉਹ ਬਾਹਾਂ ਖੜੀਆਂ ਕਰਨ ਵਾਲਿਆਂ ਦੇ ਨਹੀਂ ਹੁੰਦੇ, ਉਹ ਘਰ ਨੂੰ ਜਾਂਦੇ।
ਅੱਜ ਤੁਹਾਨੂੰ ਕਿੱਥੋਂ ਯਾਦ ਆ ਗਿਆ ਕਿ ਅਸੀਂ ਅੰਮ੍ਰਿਤਪਾਲ ਨੂੰ ਛੇ ਮਹੀਨਿਆਂ ਵਿੱਚ ਬੁਲਾ ਬਾਹਰ ਛਡਾ ਲਿਆਵਾਂਗੇ? ਤੂੰ ਜਿੱਤੇਗਾ ਤੇ ਛਡਾ ਕੇ ਲਿਆਵੇਂਗਾ। ਤੂੰ ਕਿਹੜੀਆਂ ਗੱਲਾਂ ਕਰਦਾ ਫਿਰਨਾ ਹੈ? ਤੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੀ ਬਜਾਏ ਉਹਦੇ ਹਰਾਉਣ ਵਾਸਤੇ ਉੱਥੇ ਖੜਾ ਹੋ ਗਿਆ ਹੈ, ਤੇ ਤੂੰ ਛਡਾਏਗਾ ਕਦੋਂ? ਜਿੰਨਾ ਛਡਾਣਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਾ ਕੇ ਉਸੇ ਟਾਈਮ ਆਪਣੇ ਕਾਗਜ਼ ਵਾਪਸ ਲਏ ਨੇ ਆਪਣੇ ਕੈਂਡੀਡੇਟ ਦੇ। ਤੇ ਅਸੀਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਤੁਸੀਂ ਅੰਮ੍ਰਿਤਪਾਲ ਦੇ ਸਾਥੀ ਹੋ ਜਾਂ ਅੰਮ੍ਰਿਤਪਾਲ ਦੀ ਸੋਚ ਤੇ ਪਹਿਰਾ ਦਿੰਦੇ ਹੋ, ਉਹਨੇ ਉਹਨਾਂ ਸਾਰੇ ਵੀਰਾਂ ਨੂੰ ਸਾਡੀ ਬੇਨਤੀ ਏ, ਉਹ ਸੀਟ ਤੋਂ ਤਾਂ ਅਸੀਂ ਇਹਨੂੰ ਵਿਰਸਾ ਸਿੰਘ ਵਲਟੋਹਾ ਨੂੰ ਹਰਾਣਾ ਹੀ ਹਰਾਣਾ ਹੈ, ਪਰ ਪੰਜਾਬ ਦੀਆਂ ਜਿੰਨੀਆਂ ਵੀ ਸੀਟਾਂ ਨੇ ਸਭ ਤੇ ਜਿੱਥੇ ਜਿੱਥੇ ਭਾਈ ਅੰਮ੍ਰਿਤਪਾਲ ਦੇ ਸਾਥੀ ਬੈਠੇ ਨੇ, ਬਾਦਲ ਦਲ ਦਾ ਬਾਈਕਾਟ ਕਰ ਦਿਓ। ਬਾਦਲ ਦਲ ਨੂੰ ਦੱਸ ਦਿਓ ਕਿ ਕਿਵੇਂ ਭਾਈ ਅੰਮ੍ਰਿਤਪਾਲ ਨੂੰ ਹਰਾਉਣ ਵਾਸਤੇ ਤੂੰ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ ਹੈ। ਇਹ ਸਾਡੀ ਬੇਨਤੀ ਏ ਨੌਜਵਾਨਾਂ ਨੂੰ, ਵੱਧ ਤੋਂ ਵੱਧ ਇਹਨਾਂ ਦੇ ਉੱਤੇ ਜੋ ਵੀ ਤੁਹਾਡੇ ਤੋਂ ਬੋਲਿਆ ਜਾਂਦਾ ਬੋਲੋ। ਵਿਰਸਾ ਸਿੰਘ ਵਲਟੋਹਾ ਕਾਗਜ਼ ਵਾਪਸ ਲਵੇ, ਜੇ ਨਹੀਂ ਲੈਂਦਾ ਤਾਂ ਇਹਨਾਂ ਦਾ ਬਾਈਕਾਟ ਹੋਵੇ।